ਇਹ ਸੂਟ ਨੇ ਜੀ, ਇਹਦੇ ਵਿੱਚ ਤੁਹਾਨੂੰ ਹੈਵੀ ਵਰਕ ਦੇ ਉੱਤੇ ਜਾਰਜਟ ਤੇ ਵੀ ਹੈ, ਕਰੇਪ ਤੇ ਵੀ ਹੈ, ਸ਼ਿਮਰ ਤੇ ਵੀ ਹੈ, ਸਿਲਕ ਤੇ ਵੀ ਹੈ। ਇਸ ਦੀ ਵਾਲੇ ਫੈਂਸੀ ਘੇਰੇ ਦੀ ਕਢਾਈ ਵਾਲੇ ਸੂਟ ਵਿਦ ਦੁਪੱਟਾ ਨਾਲ ਦਿਖਾ ਰਹੇ ਹਾਂ। ਦੀ ਕੀਮਤ ਹੈ ਸੱਤ ਸੌ, ਅੱਠ ਸੌ, ਨੌਂ ਸੌ ਦੀ ਰੇਂਜ ਦੇ ਸੂਟ ਨੇ, ਪਰ ਅਸੀਂ ਤੁਹਾਨੂੰ ਨੌਂ ਸੌ ਦੇ ਵਿੱਚ ਇਹ ਚੋਂ ਕੋਈ ਵੀ ਦੋ ਸੂਟ ਲੈ ਸਕਦੇ ਹੋ, ਚਾਹੇ ਗਲੇ ਵਾਲੇ ਲਾ ਘੇਰੇ ਵਾਲੇ ਕੋਈ ਵੀ ਲਓ ਜੀ। ਹਾਂਜੀ, ਨਵਾਂ ਤੇ ਨਵੀਂ ਵੈਰਾਈਟੀ ਆ ਗਈ ਸੂਟਾਂ ਦੀ ਕਢਾਈ ਦੇ ਵਿੱਚ, ਨਾਲ ਹੀ ਇਹ ਤੇ ਕਰੇਬ ਦੇ ਸੂਟ ਵੀ ਨੇ, ਸਿਲਕ ਦੇ ਸੂਟ ਨੇ, ਜਿਸ ਦੀ ਬਾਜ਼ਾਰ ਵਿੱਚ ਕੀਮਤ ਹੈ ਇੱਕ ਹਜ਼ਾਰ ਰੁਪਏ ਤੱਕ ਦੀ, ਪਰ ਅਸੀਂ ਤੁਹਾਨੂੰ ਇਹ ਸੂਟ ਛੇ ਸੌ ਤੇ ਸੱਤ ਸੌ ਰੁਪਏ ਦੀ ਰੇਂਜ ਦਿਆਂਗੇ। ਇਹਦੇ ਸਭ ਅੱਜ ਤੁਹਾਨੂੰ ਅਸੀਂ ਕਢਾਈਆਂ ਵਾਲੇ ਫੈਂਸੀ ਗਲੇ ਦੀ ਕਢਾਈ ਤੇ ਘੇਰੇ ਦੀ ਕਢਾਈ ਵਾਲੇ ਸੂਟ ਵਿਦ ਦੁਪੱਟਾ ਨਾਲ ਦਿਖਾ ਰਹੇ ਹਾਂ, ਜਿਹਦੇ ਵਿੱਚ ਦੁਪੱਟੇ ਤੇ ਵੀ ਵਰਕ ਹੈ ਤੇ ਸੂਟ ਤੇ ਵਧੀਆ ਵਰਕ ਹੈ। ਇਹਨਾਂ ਦੀ ਕੀਮਤ ਹੈ ਸੱਤ ਸੌ, ਅੱਠ ਸੌ, ਨੌਂ ਸੌ ਦੀ ਰੇਂਜ ਦੇ ਸੂਟ ਨੇ, ਪਰ ਅਸੀਂ ਤੁਹਾਨੂੰ ਨੌਂ ਸੌ ਦੇ ਵਿੱਚ ਇੱਕ ਨਹੀਂ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਲੈ ਸਕਦੇ ਹੋ, ਚਾਹੇ ਗਲੇ ਵਾਲੇ ਲਾ ਘੇਰੇ ਵਾਲੇ ਕੋਈ ਵੀ ਲਓ ਜੀ। ਆਹ ਦੇਖੋ ਜੀ, ਇਹ ਕਢਾਈ ਹੋਈ ਹੈ, ਫੈਂਸੀ ਵਰਕ ਹੈ, ਨਾਲ ਹੀ ਦੁਪੱਟੇ ਤੇ ਵੀ ਵਧੀਆ ਵਰਕ ਹੋਇਆ ਹੈ। ਇਹ ਤੁਹਾਨੂੰ ਨੌਂ ਸੌ ਰੁਪਏ ਵਿੱਚ ਇੱਕ ਨਹੀਂ ਦੋ ਦੋ ਸੂਟ ਦੇਣ ਜਾ ਰਿਹਾ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਦੋ ਸੂਟ ਨੌਂ ਸੌ ਰੁਪਏ ਵਿੱਚ ਲੈ ਸਕਦੇ ਹੋ। ਅਲੱਗ-ਅਲੱਗ ਕਢਾਈਆਂ ਨੇ ਗਲੇ ਤੇ ਘੇਰੇ ਦੀਆਂ। ਲਓ ਦੇਖੋ ਜੀ। ਹਾਂਜੀ, ਨਵਾਂ ਮਾਲ ਤੇ ਨਵੀਂ ਵੈਰਾਈਟੀ ਆ ਗਈ ਸੂਟਾਂ ਦੀ ਕਢਾਈ ਦੇ ਵਿੱਚ, ਨਾਲ ਹੀ ਇਹਦੇ ਵਿੱਚ ਔਰਗਾਂਜਾ ਦੇ ਸੂਟ ਵੀ ਨੇ ਤੇ ਕਰੇਬ ਦੇ ਸੂਟ ਵੀ ਨੇ ਤੇ ਸਿਲਕ ਦੇ ਸੂਟ ਨੇ, ਜਿਸ ਦੀ ਬਾਜ਼ਾਰ ਵਿੱਚ ਕੀਮਤ ਹੈ ਇੱਕ ਹਜ਼ਾਰ ਰੁਪਏ ਤੱਕ ਦੀ, ਪਰ ਅਸੀਂ ਤੁਹਾਨੂੰ ਇਹ ਸੂਟ ਤੁਹਾਨੂੰ ਛੇ ਸੌ ਤੇ ਸੱਤ ਸੌ ਰੁਪਏ ਦੀ ਰੇਂਜ ਦਿਆਂਗੇ। ਇਹਦੇ ਵਿੱਚ ਆਹ ਦੇਖੋ ਜੀ, ਔਰਗਾਂਜਾ ਦੇ ਨਾਲ ਔਰਗਾਂਜਾ ਦਾ ਦੁਪੱਟਾ ਵੀ ਹੈ, ਕਰੇਬ ਸਿਲਕ ਵੀ ਹੈ ਤੇ ਸਾਰੇ ਤਰ੍ਹਾਂ ਦੀ ਕਢਾਈਆਂ ਨੇ, ਘੇਰੇ ਦੀਆਂ ਫੈਂਸੀ ਕਢਾਈਆਂ ਵਧੀਆ ਦੁਪੱਟੇ ਦੇ ਨਾਲ, ਵੱਖ-ਵੱਖ ਡਿਜ਼ਾਈਨਾਂ ਦੇ ਨਾਲ ਜੀ ਤੁਹਾਨੂੰ ਬਹੁਤ ਫਾਇਦੇ ਨਾਲ ਮਿਲ ਰਿਹਾ ਸਿਰਫ ਛੇ ਸੌ ਤੇ ਸੱਤ ਸੌ ਦੀ ਰੇਂਜ ਵਿੱਚ ਹਜ਼ਾਰ ਰੁਪਏ ਵਾਲੇ ਸੂਟ। ਨਵਾਂ ਮਾਲ ਨਵੀਂ ਵੈਰਾਈਟੀ ਦੇ ਨਾਲ ਤੁਸੀਂ ਲੈ ਜਾਓ ਬਹੁਤ ਫਾਇਦੇ ਦੇ ਨਾਲ। ਬਾਜ਼ਾਰ ਨਾਲੋਂ ਤਿੰਨ ਸੌ ਰੁਪਇਆ ਸੂਟ ਦੀ ਤੁਹਾਨੂੰ ਕੀਮਤ ਘੱਟ ਮਿਲੇਗੀ।
ਇਹ ਸੂਟ ਨੇ ਜੀ, ਇਹਦੇ ਵਿੱਚ ਤੁਹਾਨੂੰ ਹੈਵੀ ਵਰਕ ਦੇ ਉੱਤੇ ਜਾਰਜਟ ਤੇ ਵੀ ਹੈ, ਕਰੇਪ ਤੇ ਵੀ ਹੈ, ਸ਼ਿਮਰ ਤੇ ਵੀ ਹੈ, ਸਿਲਕ ਤੇ ਵੀ ਹੈ। ਇਸ ਦੀ ਕੀਮਤ ਗਿਆਰਾਂ ਸੌ ਬਾਰਾਂ ਸੌ ਰੁਪਏ ਰੇਟ ਬਾਜ਼ਾਰ ਦੀ ਹੈ, ਪਰ ਤੁਹਾਨੂੰ ਅਸੀਂ ਅੱਠ ਸੌ ਤੋਂ ਨੌ ਸੌ ਰੁਪਏ ਦੀ ਰੇਂਜ 'ਚ ਇਹ ਸਾਰੇ ਸੂਟ ਦੇਵਾਂਗੇ। ਇਸ ਤੋਂ ਇਲਾਵਾ ਵੀ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਡਿਜ਼ਾਈਨਾਂ ਦੇਵਾਂਗੇ ਜਿਹਦੇ ਵਿੱਚ ਤੁਹਾਨੂੰ, ਹਾਂਜੀ, ਇਸੇ ਚ ਹੀ ਹੈ।
ਇਹ ਸਾਰੇ ਇਸੇ 'ਚ ਹੀ ਨੇ।
ਇਹਨਾਂ ਦੇ ਕਲਰ ਬਹੁਤ ਸਾਰੇ ਨੇ ਜੀ, ਡਿਜ਼ਾਈਨਾਂ ਕਾਫੀ ਨੇ। ਇਸ ਤੋਂ ਇਲਾਵਾ ਵੀ ਡਿਜ਼ਾਈਨਾਂ ਤੁਹਾਨੂੰ ਮਿਲਣਗੀਆਂ। ਰੇਟ ਤੁਹਾਨੂੰ ਬਾਰਾਂ ਸੌ ਤੇਰਾਂ ਸੌ ਵਾਲੇ ਸੂਟ ਅੱਠ ਸੌ ਨੌ ਸੌ ਦੀ ਰੇਂਜ 'ਚ ਦੇਵਾਂਗੇ। ਇਸ ਤੋਂ ਇਲਾਵਾ ਬਹੁਤ ਸਾਰੇ ਡਿਜ਼ਾਈਨ ਮਿਲਣਗੇ ਜੀ।